ਧੰਨ ਵਾਹਿਗੁਰੂ ਜੀਓ। ਕਬੀਰ ਭਾਰ ਪਰਾਈ ਸਿਰ ਚਰੈ, ਚੱਲਿਓ ਚਾਹੈ ਬਾਟ। ਆਪਣੇ ਭਾਰਹਿ ਨਾ ਡਰੈ, ਆਗੈ ਔ ਘਟ ਘਾਟ। ਕਬੀਰ ਬਨ ਕੀ ਦਾਦੀ ਲਾਕਰੀ, ਠਾਢੀ ਕਰੈ ਪੁਕਾਰ। ਮਤ ਬਸ ਪਰੋਂ ਲੋਹਾਰ ਕੇ, ਜਾਰੈ ਦੂਜੀ ਬਾਰ। ਮਤ ਬਸ ਪਰੋਂ ਲੋਹਾਰ ਕੇ, ਜਾਰੈ ਦੂਜੀ ਬਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗਰੀਬ ਨਵਾਜ ਸੱਚੇ ਸਤਿਗੁਰੂ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਤਿਗੁਰਾਂ ਦੇ ਦਰਬਾਰ ਵਿੱਚ ਸਜ ਬੈਠੀ ਗੁਰੂ ਸਵਾਰੀ ਸਤ ਸੰਗਤ ਜੀਓ, ਮਾਲਕ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤ ਸੰਗਤ ਰੂਪ ਵਿੱਚ ਗੁਰੂ ਦਰਬਾਰ ਵਿੱਚ ਜੁੜ ਬੈਠਣ ਦਾ ਇਹ ਸੁਭਾਗ ਸਮਾਂ ਆਪਾਂ ਸਾਰਿਆਂ ਨੂੰ ਪ੍ਰਾਪਤ ਹੋਇਆ ਹੈ। ਗੁਰੂ ਸਾਹਿਬ ਜੀ ਦੀ ਅੰਮ੍ਰਿਤਮਈ ਪਾਵਨ ਬਾਣੀ ਦੇ ਪਾਠ, Gurbani kirtan ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਆਪ ਜੀ ਨੇ ਬੜੇ ਸਤਿਕਾਰ ਸਹਿਤ ਸਰਵਣ ਕੀਤੇ ਹਨ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਰੋਜ਼ਾਨਾ ਦੇ ਦੀਵਾਨਾਂ ਵਿੱਚ ਵਾਹਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਮਤ ਬੁੱਧ ਸਮਰੱਥਾ ਅਨੁਸਾਰ ਆਪਾਂ ਵਿਚਾਰ ਕਰਨ ਦਾ ਯਤਨ ਕਰਦੇ ਹਾਂ। ਸੋ ਆਪ ਜੀ ਨੇ ਇਹਨਾਂ ਪਾਵਨ ਸ਼ਲੋਕਾਂ ਦਾ ਪਾਠ ਸਰਵਣ ਕੀਤਾ ਹੈ। ਉਨਾਨਵੇਂ ਅਤੇ ਨੱਬੇ ਨੰਬਰ ਸ਼ਲੋਕ ਹਨ। ਭਗਤ ਕਬੀਰ ਸਾਹਿਬ ਜੀ ਮਹਾਰਾਜ ਨੇ ਇਹ ਉਦਾਹਰਣ ਦਿੱਤੀ ਹੈ, ਔਖਾ ਵਿਖੜਾ ਪੈਂਡਾ ਹੈ, ਮਨੁੱਖ ਨੇ ਆਪਣੇ ਸਿਰ ਦੇ ਉੱਤੇ ਭਾਰ ਚੁੱਕਿਆ ਹੋਇਆ ਔਰ ਲਗਾਤਾਰ ਹੋਰ ਵਾਧੂ ਭਾਰ ਨੂੰ ਵਧਾਈ ਜਾ ਰਿਹਾ ਹੈ। ਸਿਤਮ ਔਰ ਅਫਸੋਸ ਦੀ ਗੱਲ ਇਹ ਹੈ ਕਿ ਇਸ ਨੂੰ ਆਪਣੇ ਭਾਰ ਦਾ ਕਿਆਸ ਨਹੀਂ। ਭਾਰ ਬੋਝ ਚੁੱਕਣ ਦੀ ਆਦਤ, ਸੁਭਾਅ ਇੰਨਾ ਪੱਕ ਗਿਆ ਕਿ ਇਸ ਨੂੰ ਡਰ ਹੀ ਨਹੀਂ ਲੱਗਦਾ ਕਿ ਜਿਸ ਰਸਤੇ ਦੇ ਉੱਤੇ ਮੈਂ ਤੁਰਿਆ ਹੋਇਆ ਬੜਾ ਓਬੜ ਖੋਬੜ ਉੱਚਾ ਨੀਵਾਂ ਵਿਖੜਾ ਪੈਂਡਾ ਹੈ, ਇੱਕ ਜਗ੍ਹਾ ਵੀ ਮੇਰਾ ਪੈਰ ਤਿਲਕਿਆ ਤਾਂ ਡੂੰਘੀ ਖੱਡ ਵਿੱਚ ਜਾ ਪਵਾਂਗਾ ਜਿੱਥੋਂ ਨਿਕਲਣਾ ਅਸੰਭਵ ਹੋ ਜਾਏਗਾ। ਜਗਤ ਗੁਰੂ ਧੰਨ ਗੁਰੂ ਨਾਨਕ ਮਹਾਰਾਜ ਨੇ ਆਪਣੇ ਮੁਬਾਰਕ ਸ਼ਬਦ ਵਿੱਚ ਇਹ ਉਦਾਹਰਣ ਦਿੱਤੀ ਹੈ। ਉੱਥੇ ਸਤਿਗੁਰੂ ਮਹਾਰਾਜ ਨੇ ਸਫ਼ਰ ਕਰਨ ਵਾਲੇ ਮੁਸਾਫਰ ਨੂੰ ਅੰਨ੍ਹਾ ਲਿਖਿਆ ਹੈ ਵੀ ਇੱਕ ਮਨੁੱਖ ਜਿਸ ਨੂੰ ਅੱਖਾਂ ਤੋਂ ਕੁਝ ਨਹੀਂ ਨਜ਼ਰ ਆਉਂਦਾ, ਜਿਹੜੇ ਸਫ਼ਰ ਉੱਤੇ ਉਹ ਤੁਰ ਪਿਆ ਉਹ ਸਫ਼ਰ ਵੀ ਬੜਾ ਕਠਨ ਹੈ, ਉੱਚੀਆਂ ਨੀਵੀਆਂ ਥਾਵਾਂ ਵਾਲਾ, ਪਹਾੜੀਆਂ ਤੇ ਖੱਡਾਂ ਵਾਲਾ ਔਖਾ ਪੈਂਡਾ ਹੈ, ਨਿੱਕੀ ਜਿਹੀ ਪਗਡੰਡੀ ਹੈ। ਉੱਤੋਂ ਉਸਨੇ ਆਪਣੇ ਸਿਰ ਉੱਤੇ ਬਹੁਤਾ ਭਾਰ ਚੁੱਕ ਲਿਆ। ਬੋਝ ਆਪਣੇ ਸਰੀਰ ਦੀ ਤਾਕਤ ਨਾਲੋਂ ਕਿਤੇ ਜ਼ਿਆਦਾ ਆਪਣੇ ਉੱਤੇ ਉਸਨੇ ਮੋਢਿਆਂ ਤੇ ਸਿਰ ਤੇ ਧਰਿਆ ਹੋਇਆ। ਮਹਾਰਾਜ ਦੀ ਉਦਾਹਰਣ ਹੈ, ਹਜ਼ੂਰ ਕਹਿੰਦੇ ਨੇ, ਅੰਧੁਲੇ ਭਾਰ ਉਠਾਇਆ ਡੂੰਗਰ ਵਾਟ ਬਹੁਤ, ਅੱਖੀਂ ਲੋੜੀ ਨਾ ਲਹਾਂ ਹਉ ਚੜ ਲੰਘਾਂ ਕਿਤ। ਮਨੁੱਖ ਨੂੰ ਅੰਨ੍ਹਾ ਇਸ ਕਰਕੇ ਆਖਿਆ ਕਿ ਇਸ ਦੇ ਕੋਲ ਗਿਆਨ ਦੇ ਨੇਤਰ ਨਹੀਂ, ਸਮਝ ਵਿਵੇਕ ਤੋਂ ਸੱਖਣਾ ਹੁੰਦਾ ਜਦੋਂ ਜੀਵ ਤਾਂ ਮਹਾਰਾਜ ਉਹਨੂੰ ਅੰਨ੍ਹੇ ਦੀ ਸੰਗਿਆ ਦਿੰਦੇ ਨੇ। ਜਿਵੇਂ ਕਿਸੇ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ, ਦਿਨ ਹੈ ਕਿ ਰਾਤ ਹੈ, ਧੁੱਪ ਹੈ ਕਿ ਛਾਂ ਹੈ, ਕੋਈ ਰੰਗ ਨਹੀਂ, ਕੋਈ ਕੁਝ ਵੀ ਨਹੀਂ। ਇਸੇ ਤਰ੍ਹਾਂ ਵਿਵੇਕ ਤੋਂ ਸੱਖਣਾ ਮਨੁੱਖ ਪਾਪ ਪੁੰਨ, ਧਰਮ ਅਧਰਮ, ਸੱਚ ਝੂਠ, ਸਹੀ ਗਲਤ, ਇਹਨਾਂ ਚੀਜ਼ਾਂ ਦੇ ਭੇਤ ਨਹੀਂ ਸਮਝਦਾ। ਅਗਿਆਨ ਅੰਧਲਾਪਨ ਹੈ, ਅੰਨ੍ਹਾਪਨ ਹੈ, ਹਨੇਰਾ ਹੈ। ਜੀਵਨ ਦਾ ਜਿਹੜਾ ਰਸਤਾ ਹੈ ਉਹਨੂੰ ਮਹਾਰਾਜ ਨੇ ਔਖਾ ਰਸਤਾ ਲਿਖਿਆ ਹੈ ਵੀ ਸਦਾ ਇੱਕ ਸਾਰ ਜੀਵਨ ਦਾ ਸਮਾਂ ਨਹੀਂ ਰਹਿੰਦਾ, ਉਤਰਾਅ ਚੜ੍ਹਾਅ ਜ਼ਿੰਦਗੀ ਦੇ ਵਿੱਚ ਆਉਂਦੇ ਨੇ, ਵੱਖ-ਵੱਖ ਤਰ੍ਹਾਂ ਦੇ ਹਾਲਾਤ ਬਣਦੇ ਨੇ, ਸਿਚੁਏਸ਼ਨ ਬਣਦੀ ਹੈ। ਜ਼ਿੰਦਗੀ ਦਾ ਪੈਂਡਾ ਬੜਾ ਸਾਵਧਾਨੀ ਨਾਲ ਕਰਨ ਵਾਲਾ ਪੈਂਡਾ ਹੈ।
ਤੀਜਾ ਬਚਨ ਮਹਾਰਾਜ ਨੇ ਕਿਹਾ ਵੀ ਬੋਝ ਇਸ ਨੇ ਚੁੱਕਿਆ ਹੋਇਆ ਹੈ ਵਾਸ਼ਨਾਵਾਂ ਦਾ, ਨਿੰਦਾ ਦਾ, ਤੇ ਭਾਰ ਲਗਾਤਾਰ ਇਹਦਾ ਵੱਧਦਾ ਹੀ ਜਾ ਰਿਹਾ, ਇਹਨੂੰ ਘਟਾਉਣ ਦੀ ਕੋਸ਼ਿਸ਼ ਇਹ ਨਹੀਂ ਕਰਦਾ। ਇਵੇਂ ਹੁਣ ਇਸ ਮਨੁੱਖ ਦਾ ਸਫ਼ਰ ਕਿਹੋ ਜਿਹਾ ਹੋਏਗਾ, ਅੱਖਾਂ ਤੋਂ ਦਿਸਦਾ ਨਹੀਂ, ਰਸਤਾ ਔਖਾ ਹੈ, ਬਹੁਤਾ ਭਾਰ ਇਸ ਨੇ ਆਪਣੇ ਸਿਰ ਦੇ ਉੱਤੇ ਚੁੱਕਿਆ ਹੋਇਆ ਹੈ। ਕਬੀਰ ਜੀ ਮਹਾਰਾਜ ਵੀ ਕੁਝ ਅਜਿਹਾ ਹੀ ਪ੍ਰਭਾਵ ਪ੍ਰਤੀਕ ਇਸ ਸ਼ਬਦ ਵਿੱਚ, ਇਸ ਸ਼ਲੋਕ ਵਿੱਚ ਬਖਸ਼ ਰਹੇ ਨੇ। ਹਜ਼ੂਰ ਕਹਿੰਦੇ ਨੇ, ਕਬੀਰ ਭਾਰ ਪਰਾਈ, ਪਰਾਇਆ ਭਾਰ ਸਿਰ ਚੜ੍ਹੈ, ਸਿਰ ਤੇ ਚੜ੍ਹਿਆ ਹੋਇਆ, ਸਿਰ ਤੇ ਚੁੱਕਿਆ ਹੋਇਆ। ਪਰਾਇਆ ਭਾਰ ਕੀ ਹੈ? ਇੱਕ ਤਾਂ ਆਪਣਾ ਭਾਰ ਹੈ ਵੀ ਆਪਣੀ ਜ਼ਿੰਮੇਵਾਰੀ ਹੈ, ਇੱਕ ਤਾਂ ਆਪਣੇ ਅੰਦਰੋਂ ਵਾਸ਼ਨਾਵਾਂ ਉੱਠਦੀਆਂ ਨੇ, ਭੈੜੇ ਖਿਆਲ ਨੇ ਜਿਨ੍ਹਾਂ ਦਾ ਬੋਝ ਮਨ ਤੇ ਰਹਿੰਦਾ, ਸੁਰਤ ਤੇ ਰਹਿੰਦਾ, ਇਸ ਭਾਰ ਨੂੰ ਢੋਣਾ ਹੀ ਔਖਾ ਹੋਇਆ ਪਿਆ। ਤੇ ਦੂਜਾ ਇਸ ਨੇ ਪਰਾਇਆ ਭਾਰ ਚੁੱਕਣਾ ਵੀ ਸ਼ੁਰੂ ਕਰ ਦਿੱਤਾ। ਪਰਾਇਆ ਭਾਰ ਕੀ ਹੈ? ਕਿਸੇ ਦੀ ਨਿੰਦਾ ਕਰਨੀ। ਨਿੰਦਾ ਦਾ ਭਾਵ ਅਰਥ ਸਮਝ ਲਈਏ, ਕਿਸੇ ਮਨੁੱਖ ਦੇ ਗੁਣ ਨੂੰ ਵੀ ਔਗਣ ਕਰਕੇ ਜਾਣਨਾ, ਚੰਗਿਆਈ ਨੂੰ ਵੀ ਬੁਰਾਈ ਕਰਕੇ ਜਾਣਨਾ। ਭਾਵ ਕਿਸੇ ਮਨੁੱਖ ਵਿੱਚ ਭਲਾ ਵੀ ਹੈ, ਗੁਣ ਵੀ ਹੈ, ਚੰਗਾ ਵੀ ਹੈ, ਉਹਦੇ ਗੁਣ ਨੂੰ ਗੁਣ, ਚੰਗਿਆਈ ਨੂੰ ਚੰਗਿਆਈ, ਭਲਿਆਈ ਨੂੰ ਭਲਿਆਈ ਨਹੀਂ, ਬਲਕਿ ਹਰ ਵੇਲੇ ਉਸ ਮਨੁੱਖ ਦੀ ਨਿੰਦਾ, ਬੁਰਾ ਹੀ ਉਸ ਨੂੰ ਮੰਨ ਕੇ ਬਹਿ ਜਾਣਾ ਪਰਮਾਨੈਂਟਲੀ, ਇਹਨੂੰ ਨਿੰਦਾ ਕਿਹਾ ਗਿਆ। ਪਰ ਵਿਚਾਰਨ ਵਾਲੀ ਗੱਲ ਹੈ, ਅਜਿਹਾ ਮਨੁੱਖ ਕਿਉਂ ਕਰਦਾ? ਅਜਿਹਾ ਮਨੁੱਖ ਉਦੋਂ ਕਰਦਾ ਹੈ ਜਦੋਂ ਇਹਨੂੰ ਸ਼ਖਸੀ ਟਕਰਾਅ ਕਹਿ ਦਿੰਦੇ ਨੇ, ਪਰਸਨੈਲਿਟੀ ਕਲੈਸ਼। ਕਿ ਜਦੋਂ ਮੁੱਢੋਂ ਬੰਦਾ ਮੰਨ ਲੈਂਦਾ ਕਿ ਇਹ ਮਨੁੱਖ ਭਾਵੇਂ ਕਿੰਨਾ ਵੀ ਉਜਲਾ ਤੇ ਪਾਕ ਦਾਮਨ ਹੋਵੇ, ਮੈਂ ਇਸ ਦੇ ਵਿਰੋਧ ਵਿੱਚ ਖਲੋਣਾ ਹੈ ਤੇ ਮਤਲਬ ਖਲੋਣਾ ਹੈ, ਇਸ ਨੂੰ ਚੰਗਾ ਨਹੀਂ ਮੰਨਣਾ, ਨਹੀਂ ਜਾਣਨਾ, ਨਹੀਂ ਆਖਣਾ ਤੇ ਮਤਲਬ ਨਹੀਂ ਮੰਨਣਾ। ਫਿਰ ਜਾਣ ਬੁੱਝ ਕੇ ਉਸ, ਕਿਉਂਕਿ ਉਸ ਮਨੁੱਖ ਨੂੰ ਉਹ ਮਨੁੱਖ ਚੰਗਾ ਨਹੀਂ ਲੱਗ ਰਿਹਾ, ਇਸ ਕਰਕੇ ਕੀ ਹੁੰਦਾ ਹੈ, ਆਨੇ ਬਹਾਨੇ ਇੱਧਰੋਂ ਉੱਧਰੋਂ ਜਾਣ ਬੁੱਝ ਕੇ ਉਹਦੇ 'ਚ ਐਬ ਦੱਸੇ ਜਾਂਦੇ ਨੇ, ਔਗਣ ਦੱਸੇ ਜਾਂਦੇ ਨੇ, ਇਹਦੇ 'ਚ ਆਹ ਵੀ ਐਬ ਹੈ, ਆਹ ਵੀ ਔਗਣ ਹੈ, ਆਹ ਵੀ ਔਗਣ ਹੈ। ਕਿਉਂਕਿ ਇੱਕ ਦੌੜ ਲੱਗ ਗਈ ਨਾ ਵੀ ਇਸ ਨੂੰ ਨੀਵਾਂ ਵਿਖਾਉਣਾ ਹੈ, ਇਸ ਨੂੰ ਦਬਲ ਕੇ ਰੱਖਣਾ ਹੈ, ਇਸ ਦੀ ਇਮੇਜ, ਇਸ ਦੀ ਇੱਜ਼ਤ, ਇਸ ਦੀ ਆਬਰੂ, ਸਾਰਾ ਕੁਝ ਥੱਲੇ ਡਿੱਗਣਾ ਹੈ। ਫਿਰ ਬੰਦਾ ਪੂਰਾ ਜ਼ੋਰ ਲਾਉਂਦਾ ਜਿੱਥੋਂ ਤੱਕ ਉਹਦਾ ਲੱਗਦਾ, ਕੋਸ਼ਿਸ਼ ਕਰਦਾ।
ਕੀ ਅਜਿਹਾ ਕਰਨ ਵਾਲਾ ਮਨੁੱਖ ਕੁਝ ਹਾਸਲ ਕਰਦਾ? ਕਬੀਰ ਜੀ ਮਹਾਰਾਜ ਕਹਿੰਦੇ ਨਹੀਂ, ਉਹ ਤਾਂ ਭਾਰ ਚੁੱਕਦਾ, ਦੂਜਿਆਂ ਦਾ ਭਾਰ ਆਪਣੇ ਸਿਰ ਲੈਂਦਾ ਰਹਿੰਦਾ ਹੈ। ਅਜਿਹਾ ਕਰਨ ਵਾਲੇ ਮਨੁੱਖ ਦੀ ਸੁਰਤ ਜਿਹੜੀ ਹੈ ਉਹ ਚੌਵੀ ਘੰਟੇ ਐਬ ਗੰਦਗੀ ਫਰੋਲਣ ਵਿੱਚ ਗੁਜ਼ਰਦੀ ਹੈ। ਉਹਦਾ ਸਾਰਾ ਸਮਾਂ ਜਿਹੜਾ ਹੈ ਉਹ ਐਬ ਨੂੰ ਫਰੋਲਦਿਆਂ ਗੁਜ਼ਰਦਾ ਹੈ, ਭਾਵੇਂ ਐਬ ਅਗਲੇ 'ਚ ਹੈ ਚਾਹੇ ਨਹੀਂ ਹੈ, ਪਰ ਨਿੰਦਾ ਕਰਨ ਵਾਲੇ ਦੀ ਸੁਰਤ ਜਿਹੜੀ ਉਹ ਚੌਵੀ ਘੰਟੇ ਉਹਦੇ 'ਚ ਐਬ ਲੱਭਣ ਦੀ ਕੋਸ਼ਿਸ਼ ਵਿੱਚ ਲੱਗੀ ਰਹਿੰਦੀ ਹੈ ਵੀ ਕੁਝ ਲੱਭ ਜਾਏ, ਕੁਝ ਲੱਭ ਜਾਏ। ਹੁਣ ਤੁਸੀਂ ਜ਼ਰਾ ਸੋਚ ਕੇ ਵੇਖੋ, ਨਿੰਦਾ ਕਰਨ ਵਾਲਾ ਕੀ ਤਲਾਸ਼ ਰਿਹਾ, ਕਿਹੜੇ ਕੰਮੇ ਲੱਗਾ ਹੈ, ਕਿਹੜੀ ਆਰੇ ਲੱਗਾ ਹੈ, ਕਿਹੜੇ ਪਾਸੇ ਸਫ਼ਰ ਕਰ ਰਿਹਾ ਹੈ, ਕੀ ਪਾਉਣਾ ਚਾਹੁੰਦਾ ਹੈ, ਕੀ ਜਿੱਤਣਾ ਚਾਹੁੰਦਾ ਹੈ। ਕਬੀਰ ਜੀ ਮਹਾਰਾਜ ਦਾ ਇਸ ਪਰਥਾਏ ਬੜਾ ਪਿਆਰਾ ਸ਼ਬਦ ਹੈ, ਆਪਾਂ ਉਹ ਵਿਚਾਰ ਚੁੱਕੇ ਹਾਂ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ। ਕਬੀਰ ਜੀ ਮਹਾਰਾਜ ਇਸ ਗੱਲ ਤੋਂ ਦੁਖੀ ਨਹੀਂ ਹਨ। ਉਹਨਾਂ ਨੂੰ ਵੀ ਕਈ ਲੋਕਾਂ ਨੇ ਬੜਾ ਕੁਝ ਕਿਹਾ, ਉਹ ਬੜੇ ਖੁੱਲ੍ਹੇ ਦਿਲ ਨਾਲ ਕਹਿੰਦੇ ਨੇ ਜੀ ਸਦਕੇ, ਅਗਰ ਤੁਸੀਂ ਨਹੀਂ ਸਮਝਣਾ ਚਾਹੁੰਦੇ ਤਾਂ ਜੀ ਸਦਕੇ, ਮੈਨੂੰ ਕੋਈ ਇਹਦਾ ਰੰਜ ਜਾਂ ਦੁੱਖ ਨਹੀਂ ਹੈ ਵੀ ਤੁਸੀਂ ਇਸ ਤਰ੍ਹਾਂ ਕਿਉਂ ਕਿਹਾ, ਮੈਨੂੰ ਇਸ ਤਰ੍ਹਾਂ ਕਿਉਂ ਕਿਹਾ। ਮੈਨੂੰ ਪਤਾ ਹੈ ਤੁਸੀਂ ਮੇਰੇ ਸਾਹਮਣੇ ਨਹੀਂ ਕਹੋਗੇ, ਪਾਸੇ ਜਾ ਕੇ ਕਹੋਗੇ, ਜਦੋਂ ਆਦਤ ਬਣ ਗਈ ਤੇ ਕਹੋਗੇ ਤੇ ਜ਼ਰੂਰ। ਪਰ ਮੈਂ ਤੁਹਾਨੂੰ ਦੱਸ ਦਿਆਂ ਵੀ ਤੁਸੀਂ ਆਪਣੀ ਆਦਤ ਤੋਂ ਬਾਜ਼ ਨਹੀਂ ਹੋ, ਆਪਣੇ ਆਪ ਨੂੰ ਜੇ ਬਦਲਦੇ ਨਹੀਂ ਹੋ, ਤੇ ਮੈਂ ਆਪਣੇ ਆਪ ਨੂੰ ਥੋੜ੍ਹਾ ਬਦਲ ਲਿਆ। ਮੈਂ ਇਉਂ ਬਦਲ ਲਿਆ ਵੀ ਮੈਂ ਖਿਝਣਾ ਛੱਡ ਦਿੱਤਾ, ਦੁਖੀ ਹੋਣਾ ਛੱਡ ਦਿੱਤਾ ਵੀ ਫਲਾਂ ਮੇਰੇ ਬਾਰੇ ਕੀ ਕਹਿੰਦਾ, ਕੀ ਕਹਿੰਦਾ, ਕੀ ਆਖਦਾ। ਮੈਂ ਤੁਹਾਨੂੰ ਸੱਦਾ ਦਿੰਦਾ ਕਿ ਤੁਸੀਂ ਰੱਜ ਕੇ ਕਰੋ। ਨਿੰਦੋ ਨਿੰਦੋ ਮੋਕੋ ਲੋਕ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਇੱਥੋਂ ਤੱਕ ਉਹ ਕਹਿੰਦੇ ਨਿੰਦਾ ਕਰੈ ਸੋ ਹਮਰਾ ਮੀਤ, ਨਿੰਦਕ ਮਾਏ ਹਮਾਰਾ ਚੀਤ। ਕਹਿੰਦੇ ਨੇ ਮੇਰਾ ਮਿੱਤਰ ਹੈ ਉਹ ਜਿਹੜਾ ਇਸ ਤਰ੍ਹਾਂ ਕਰਦਾ ਹੈ ਨਾ, ਮੈਂ ਉਹਨੂੰ ਉਹਨੂੰ ਵੀ ਆਪਣਾ ਮਿੱਤਰ ਜਾਂ ਮੈਂ ਉਹਨੂੰ ਦੁਸ਼ਮਣ ਨਹੀਂ ਮੰਨਦਾ ਵੀ ਮੇਰਾ ਦੁਸ਼ਮਣ ਹੈ ਇਸ ਤਰ੍ਹਾਂ ਕਰਦਾ ਹੈ, ਮੈਂ ਉਹਨੂੰ ਨਹੀਂ ਦੁਸ਼ਮਣ ਮੰਨਦਾ। ਉਹਦੀ ਗੱਲ ਤੇ ਯਕੀਨ ਉਹਦੇ ਵਰਗਾ ਬੰਦਾ ਹੀ ਕਰੇਗਾ, ਚੇਤੇ 'ਚ ਰੱਖਣਾ। ਬੇਸਮਝ ਬੰਦਾ ਹੀ ਕਿਸੇ ਨਿੰਦਕ ਦੇ ਝੂਠੇ ਝੂਠੀ ਗੱਲ ਦੇ ਉੱਤੇ ਜਿਹੜਾ ਯਕੀਨ ਕਰਦਾ ਹੈ ਨਾ, ਮੰਨ ਲਓ ਕਿਸੇ 'ਚ ਕੋਈ ਗੁਣ ਹੈ, ਮੈਂ ਜਾ ਕੇ ਜਾਣ ਬੁੱਝ ਕੇ ਉਹਦੀ ਇਮੇਜ ਖਰਾਬ ਕਰਨ ਲਈ ਜਾਂ ਉਹਦੇ ਬਾਰੇ ਉਹਨੂੰ ਨੀਵਾਂ ਵਿਖਾਉਣ ਲਈ ਔਗਣ ਫਰੋਲਾਂ, ਆਖਾਂ ਨਹੀਂ ਜੀ ਨਹੀਂ ਤੁਹਾਨੂੰ ਭੁਲੇਖਾ ਲੱਗਿਆ। ਜੇ ਅਗਲਾ ਮੇਰੀ ਗੱਲ ਤੇ ਯਕੀਨ ਕਰ ਗਿਆ ਤਾਂ ਉਹ ਮੇਰੇ ਵਰਗਾ ਹੀ ਅੰਨ੍ਹਾ ਹੈ, ਉਹਦੀ ਬਹੁਤੀ ਚਿੰਤਾ ਕਰਨ ਦੀ ਲੋੜ ਨਹੀਂ। ਅਕਲ ਵਾਲਾ ਹੋਏਗਾ ਤੇ ਯਕੀਨ ਨਹੀਂ ਕਰੇਗਾ ਵੀ ਮੈਂ ਜੋ ਵੇਖਿਆ ਹੈ, ਜੋ ਮੈਂ ਹੰਢਾਇਆ ਹੈ, ਮੈਂ ਉਹ ਮੰਨਾਂ ਕਿ ਜਾਂ ਤੇਰੀ ਕਹੀ ਗੱਲ ਮੰਨਾਂ।
ਸੂਰਜ ਚੜ੍ਹਿਆ, ਮੈਨੂੰ ਦਿਸ ਰਿਹਾ ਵੀ ਸੂਰਜ ਚੜ੍ਹਿਆ, ਤੂੰ ਆਹੁੰਦਾ ਹਨੇਰਾ ਹੈ। ਹੁਣ ਜਿਹੜਾ ਇਹ ਮੰਨੇਗਾ ਵੀ ਹਨੇਰਾ, ਸਮਝੋ ਵੀ ਅੰਨਾ ਹੀ ਹੈ, ਉਹਨੂੰ ਵੀ ਨਹੀਂ ਨਜ਼ਰ ਆਉਂਦਾ। ਦੋਵੇਂ ਇੱਕੋ ਜਿਹੇ ਹੀ ਨੇ, ਤੁਸੀਂ ਉਹਨਾਂ ਨੂੰ ਕਨਵਿੰਸ ਨਹੀਂ ਕਰ ਸਕਦੇ। ਤੇ ਜੇ ਉਹ ਅੱਖਾਂ ਵਾਲਾ ਹੈ ਨਾ, ਉਹਨੇ ਆਖਣਾ ਭਰਾਵਾ ਤੂੰ ਲੱਖ ਵਾਰ ਵੀ ਹਨੇਰਾ ਕਹੇ, ਮੈਨੂੰ ਜਿਹੜਾ ਚਾਨਣ ਦਿਸਿਆ ਮੈਂ ਕਿਵੇਂ ਕਹਿ ਦਿਆਂ? ਤੈਨੂੰ ਨਹੀਂ ਦੀਦਾ ਗੱਲ ਵੱਖਰੀ, ਮੈਨੂੰ ਜੋ ਦੀਦਾ ਮੈਨੂੰ ਦੀਦਾ, ਬਸ ਇਹ ਫਰਕ ਹੈ। ਤੇ ਐਸਾ ਵੀ ਹੁੰਦਾ ਹੈ ਕਈ ਵਾਰ ਬੰਦਾ ਉਸ ਬੰਦੇ ਦਾ ਮੂੰਹ ਰੱਖਣ ਲਈ ਕਹਿ ਦਿੰਦਾ ਹਾਂਜੀ ਹਾਂਜੀ ਤੁਹਾਡੀ ਗੱਲ ਠੀਕ ਹੈ, ਪਰ ਦਿਲ ਚੋਂ ਕਹਿੰਦਾ ਵੀ ਐਵੇਂ ਹੀ ਕੁਫਰ ਤੋਲੀ ਜਾਂਦਾ ਹੈ, ਗੱਲ ਇਸ ਤਰ੍ਹਾਂ ਤੇ ਹੈ ਨਹੀਂ ਜਿਸ ਤਰ੍ਹਾਂ ਇਹ ਕਹਿ ਰਿਹਾ। ਇਸ ਤਰ੍ਹਾਂ ਦੇ ਲੋਕ ਵੀ ਨੇ ਸੰਸਾਰ 'ਚ। ਕਬੀਰ ਜੀ ਕਹਿੰਦੇ ਮੈਂ ਉਹਨੂੰ ਵੀ ਮਿੱਤਰ ਦੀ ਦ੍ਰਿਸ਼ਟੀ ਤੋਂ ਵੇਖਦਾ। ਕਿਉਂ ਵੇਖਦੇ ਹੋ? ਭਗਤ ਜੀ ਮਹਾਰਾਜ ਕਹਿੰਦੇ ਨਿੰਦਕ ਹਮਰੇ ਕੱਪੜੇ ਧੋਏ, ਉਹ ਮੇਰੇ ਕੱਪੜੇ ਮੇਰੀ ਮੈਲ ਧੋਂਦਾ ਹੈ, ਉਹ ਮੈਨੂੰ ਸੁਚੇਤ ਰੱਖਦਾ ਹੈ। ਜਿਹੜੇ ਜਿਹੜੇ ਬਚਨ ਉਹ ਮੇਰੇ ਬਾਰੇ ਕਹਿੰਦਾ ਮੈਂ ਗੌਰ ਨਾਲ ਸੁਣਦਾ। ਇਸ ਕਰਕੇ ਨਹੀਂ ਸੁਣਦਾ ਵੀ ਮੈਨੂੰ ਚਸਕਾ ਹੈ, ਮੈਂ ਇਸ ਕਰਕੇ ਸੁਣਦਾ ਵੀ ਜੇ ਕਿਤੇ ਇਹਦੇ ਵਿੱਚੋਂ ਥੋੜ੍ਹੀ ਬਹੁਤ ਕਮੀ ਪੇਸ਼ੀ ਮੇਰੇ ਜੀਵਨ 'ਚ ਹੈ ਤਾਂ ਮੈਨੂੰ ਦੂਰ ਕਰ ਲੈਣੀ ਚਾਹੀਦੀ ਹੈ। ਮੈਂ ਸੁਚੇਤ ਹੋ ਜਾਂਦਾ ਵੀ ਇਹ ਗੱਲਾਂ ਇਹ ਕਹਿੰਦਾ, ਕਦੇ ਔਗਣ ਆਪਣੇ ਜੀਵਨ 'ਚ ਨਹੀਂ ਲਿਆਉਣਾ, ਨਹੀਂ ਤੇ ਇਹ ਤਾਂ ਖਰਾ ਸਾਬਤ ਹੋਏਗਾ, ਇਹ ਤਾਂ ਸੱਚਾ ਸਾਬਤ ਹੋਏਗਾ। ਮੈਨੂੰ ਸੁਚੇਤ ਰੱਖਦਾ। ਜਾਨੋ ਮਾਨੋ ਜਿਵੇਂ ਉਹ ਰੌਲਾ ਪਾਉਂਦਾ ਰਹਿੰਦਾ ਵੀ ਆਹ ਟੋਆ ਹੈ, ਇਹ ਟੋਆ ਹੈ, ਟੋਏ 'ਚ ਡਿੱਗ ਰਿਹਾ, ਟੋਏ 'ਚ ਡਿੱਗ ਰਿਹਾ, ਮੈਂ ਪਹਿਲਾਂ ਹੀ ਸੰਭਲ ਜਾਣਾ ਵੀ ਨਹੀਂ ਡਿੱਗਣਾ, ਪਹਿਲਾਂ ਹੀ ਅੱਖਾਂ ਖੋਲ੍ਹ ਲੈਣਾ ਵੀ ਨਹੀਂ, ਉਸ ਰਾਹ 'ਤੇ ਨਹੀਂ ਤੁਰਨਾ ਜਿਸ ਰਾਹ ਦੇ ਉੱਤੇ ਇਹ ਮੈਨੂੰ ਤੋਰਨਾ ਚਾਹੁੰਦਾ ਹੈ ਜਾਂ ਦੱਸ ਰਿਹਾ ਜਿਸ ਰਾਹ ਦਾ ਮੈਂ ਪਾਂਧੀ ਹਾਂ, ਨਾ ਇਸ ਤਰ੍ਹਾਂ ਨਹੀਂ ਕਰਨਾ। ਹਕੀਮ ਲੁਕਮਾਨ ਬਾਰੇ ਬੜੀ ਪਿਆਰੀ ਇਹ ਗਾਥਾ ਦਰਜ, ਉਹ ਕਹਿੰਦੇ ਨੇ ਉਹ ਦਾਨਿਆਂ ਦੀ ਸਭਾ ਵਿੱਚ ਬੈਠਾ ਹੈ, ਬੜਾ ਸਿਆਣਾ, ਬੜਾ ਦਾਨਾ। ਉਸ ਦੇ ਪ੍ਰਸ਼ੰਸਕਾਂ ਦੇ ਵਿੱਚੋਂ, ਫੋਲੋਅਰ ਜਿਹੜੇ ਨੇ ਉਹਨਾਂ ਦੇ ਵਿੱਚੋਂ ਇੱਕ ਨੇ ਪੁੱਛਿਆ, ਜੀ ਮੈਂ ਇੱਕ ਪ੍ਰਸ਼ਨ ਪੁੱਛ ਸਕਦਾ? ਆਖਿਆ ਪੁੱਛੋ। ਕਹਿੰਦੇ ਤੁਸੀਂ ਇੰਨੇ ਦਾਨੇ ਕਿਵੇਂ ਹੋ, ਸਿਆਣੇ ਕਿਵੇਂ ਹੋ, ਸਾਡੇ ਸਾਰਿਆਂ ਦੇ ਵਿੱਚੋਂ ਤੁਸੀਂ ਅਕਲਮੰਦ ਹੋ, ਇਹ ਅਕਲ ਤੁਸੀਂ ਕਿੱਥੋਂ ਹਾਸਲ ਕੀਤੀ? ਉਹਨੇ ਦੋ ਬਚਨ ਕਹੇ, ਕਹਿਣ ਲੱਗਾ ਇਹ ਅਕਲ ਮੈਂ ਸਿਆਣਿਆਂ ਕੋਲੋਂ ਵੀ ਲਈ ਤੇ ਮੂਰਖਾਂ ਕੋਲੋਂ ਵੀ ਲਈ। ਪ੍ਰਸ਼ੰਸਕ ਹੈਰਾਨ ਹੋਏ ਵੀ ਦਾਨਿਆਂ ਤੇ ਅਕਲਮੰਦਾਂ ਕੋਲੋਂ ਤੇ ਅਕਲ ਹਰ ਕੋਈ ਸਿੱਖਦਾ, ਮੂਰਖਾਂ ਕੋਲੋਂ ਭਲਾ ਕੀ ਸਿੱਖਦਾ ਕੋਈ? ਆਖਿਆ ਜੀ ਦਾਨਿਆਂ ਕੋਲੋਂ ਤਾਂ ਸਿੱਖਦਾ ਹੈ, ਇਹ ਤਾਂ ਮੰਨਿਆ ਵੀ ਕੋਈ ਦਨਾਈ ਦੀ ਗੱਲ, ਕੋਈ ਚੰਗਿਆਈ ਦੀ ਗੱਲ ਬੰਦਾ ਸਿੱਖਦਾ, ਤੁਸੀਂ ਮੂਰਖਾਂ ਕੋਲੋਂ ਕੀ ਸਿੱਖਿਆ ਉਹ ਦੱਸੋ।
ਕਹਿਣ ਲੱਗਿਆ ਮੈਂ ਮੂਰਖਾਂ ਨੂੰ ਧਿਆਨ ਨਾਲ ਵੇਖਦਾ ਹਾਂ, ਉਹਨਾਂ ਦੀਆਂ ਗੱਲਾਂ ਵੀ ਸੁਣਦਾ ਹਾਂ। ਜਿਹੜਾ ਜਿਹੜਾ ਕਰਮ ਮੂਰਖ ਕਰਦੇ ਨੇ ਮੈਂ ਪਹਿਲਾਂ ਹੀ ਤਹੱਈਆ ਕਰ ਲਾਂ, ਜੋ ਇਹ ਕਰਦਾ ਨਾ ਇਹ ਨਹੀਂ ਕਰਨਾ ਘੱਟੋ ਘੱਟ ਜ਼ਿੰਦਗੀ 'ਚ, ਕਿਉਂਕਿ ਮੈਂ ਉਹਨੂੰ ਉਹ ਕਰਮ ਕਰਦਿਆਂ ਵੀ ਵੇਖਦਾ ਅਤੇ ਬਾਅਦ 'ਚ ਉਹਦਾ ਹਸ਼ਰ ਵੀ ਵੇਖਦਾ ਵੀ ਮੂਰਖ ਕਿੰਨੀਆਂ ਗਲਤੀਆਂ ਕਰਦਾ ਅਤੇ ਕਿੰਨੇ ਔਗਣ ਕਮਾਉਂਦਾ ਅਤੇ ਕਿਹੋ ਜਿਹੀਆਂ ਹਰਕਤਾਂ ਕਰਕੇ ਅਤੇ ਕਿਹੋ ਜਿਹਾ ਫਲ ਭੋਗਦਾ। ਮੈਂ ਉਹਨੂੰ ਵੇਖ ਕੇ ਸਬਕ ਲੈ ਲੈਣਾ ਵੀ ਤੂੰ ਇਹ ਕੰਮ ਨਹੀਂ ਕਰਨਾ। ਮੂਰਖਾਂ ਕੋਲੋਂ ਵੀ ਮੈਂ ਸਿੱਖ ਲੈਣਾ, ਉਹ ਤਾਂ ਪ੍ਰੈਕਟੀਕਲ ਕਰ ਰਹੇ ਹੁੰਦੇ ਨੇ, ਉਹ ਤਾਂ ਸਾਰਾ ਕੁਝ ਕਰਕੇ ਵਿਖਾ ਰਹੇ ਹੁੰਦੇ। ਅਜੇ ਦਾਨਾ ਭਾਵੇਂ ਕੁਝ ਨਾ ਕਰੇ, ਸਿਆਣੀ ਗੱਲ ਕਰਕੇ ਬੰਦਾ ਚੁੱਪ ਹੋ ਜਾਏ, ਪਰ ਮੂਰਖ ਤਾਂ ਜੋ ਕਹਿੰਦੇ ਉਹ ਹਰਕਤ ਵੀ ਕਰਦਾ ਹੈ, ਤੇ ਉਹ ਹਰਕਤ ਜਿਹੜੀ ਜਦੋਂ ਕਰਦਾ ਤੇ ਉਹਦਾ ਫਲ ਭੋਗਦਾ। ਮੈਂ ਆਪਣੇ ਮਨ ਨੂੰ ਸੁਚੇਤ ਕਰਦਾ, ਮਨਾ ਜਿਹੜੇ ਜ਼ਹਿਰ ਦੇ ਪਿਆਲੇ ਮੂਰਖ ਪੀਂਦਾ ਤੂੰ ਨਾ ਪੀਵੀਂ, ਨਹੀਂ ਤਾਂ ਇਹੋ ਜਿਹਾ ਹੀ ਹੋਏਗਾ, ਇਹੋ ਹਾਲ ਹੋਏਗਾ, ਇਹੋ ਅਸ਼ਰ ਹੋਏਗਾ, ਇਹੋ ਫਲ ਮਿਲੇਗਾ। ਤੋ ਮੈਂ ਸਿੱਖਦਾ, ਮੈਂ ਆਪਣੇ ਅੰਦਰ ਦੇ ਵਿਵੇਕ ਨੂੰ ਮਜ਼ਬੂਤ ਕਰਦਾ, ਆਪਣੀ ਸਮਝ ਨੂੰ ਉੱਚਿਆਂ ਕਰਦਾ। ਕਬੀਰ ਜੀ ਮਹਾਰਾਜ ਕਹਿੰਦੇ ਨਿੰਦਕ ਹਮਰੇ ਕੱਪੜੇ ਧੋਏ। ਉਹ ਮੇਰੇ ਐਬ ਜਦੋਂ ਫਰੋਲਦਾ ਤੇ ਮੈਂ ਸੁਚੇਤ ਹੁੰਦਾ ਸਗੋਂ। ਪਰ ਨਾਲ ਹੀ ਉਹਨਾਂ ਨੇ ਫਿਰ ਅਖੀਰ ਤੇ ਡੈਫੀਨੇਸ਼ਨ ਵੀ ਦਿੱਤੀ ਹੈ, ਹਿਰਦੈ ਸ਼ੁੱਧ ਜੋ ਨਿੰਦਾ ਹੋਏ। ਕਹਿੰਦੇ ਨਿੰਦਾ ਉਹ ਹੈ ਵੀ ਤੁਹਾਡਾ ਹਿਰਦਾ ਸ਼ੁੱਧ ਹੈ, ਤੁਹਾਡੀ ਭਾਵਨਾ ਪਾਕ ਸਾਫ਼ ਪਵਿੱਤਰ ਹੈ, ਫਿਰ ਵੀ ਕੋਈ ਔਗਣ ਫਰੋਲਿਆ ਫੇਰ ਨਿੰਦਾ ਹੈ। ਇਹ ਨਹੀਂ ਵੀ ਮੈਂ ਚੋਰੀ ਕਰਾਂ ਤੇ ਅਗਲਾ ਆਖੇ ਤੂੰ ਚੋਰ ਹੈ ਤੇ ਮੈਂ ਆਖਾਂ ਜੀ ਮੇਰੀ ਤਾਂ ਨਿੰਦਾ ਕਰਦਾ। ਨਹੀਂ, ਉਹ ਸੱਚ ਬੋਲਦਾ। ਔਗਣ ਨੂੰ ਔਗਣ ਕਹਿਣਾ ਨਿੰਦਾ ਨਹੀਂ। ਹਿਰਦੈ ਸ਼ੁੱਧ ਜੋ ਨਿੰਦਾ ਹੋਏ, ਜੇ ਕਿਸੇ ਦਾ ਹਿਰਦਾ ਸ਼ੁੱਧ ਹੈ, ਜੀਵਨ ਸਾਫ਼ ਹੈ, ਉਹਦੇ 'ਚ ਉਹ ਔਗਣ ਨਹੀਂ ਜਿਹੜਾ ਮੈਂ ਦੱਸ ਰਿਹਾ, ਫਿਰ ਨਿੰਦਾ ਹੈ। ਤੇ ਨਾਲ ਦੂਜਾ ਪਹਿਲੂ ਵੀ ਸਮਝ ਲਈਏ, ਜੇ ਕਿਸੇ ਵਿੱਚ ਉਹ ਗੁਣ ਨਹੀਂ ਤੇ ਮੈਂ ਜਾਣ ਬੁੱਝ ਕੇ ਹੀ ਆਖਾਂ ਵੀ ਇਹੋ ਜਿਹੇ ਤਾਂ ਮਹਾਤਮਾ ਦੁਨੀਆ 'ਚ ਆਉਂਦੇ ਹੀ ਕਦੇ ਕਦੇ ਨੇ, ਇਹ ਚਾਪਲੂਸੀ ਹੈ, ਇਹ ਵਡਿਆਈ ਨਹੀਂ। ਗੁਣ ਹੈ, ਗੁਣ ਨੂੰ ਗੁਣ ਕਹਿਣਾ ਚਾਪਲੂਸੀ ਨਹੀਂ ਹੈ। ਬੁਰਾਈ ਨੂੰ ਬੁਰਾਈ ਕਹਿਣਾ ਨਿੰਦਾ ਨਹੀਂ ਹੈ। ਚੰਗਿਆਈ ਨੂੰ ਬੁਰਿਆਈ ਦਾ ਦਰਜਾ ਦੇਣਾ ਇਹ ਨਿੰਦਾ ਹੈ, ਤੇ ਬੁਰਿਆਈ ਨੂੰ ਜਾਣਬੁੱਝ ਕੇ ਆਪਣੇ ਫਾਇਦੇ ਲਈ ਵਡਿਆਈ ਜਾਣਾ ਇਹ ਚਾਪਲੂਸੀ ਹੈ। ਇਹ ਦੋਵੇਂ ਚੀਜ਼ਾਂ ਹੀ ਜ਼ਹਿਰ ਨੇ। ਨਿੰਦਕ ਆਪਣੇ ਲਈ ਜ਼ਹਿਰ ਵਿਆਜਦਾ ਹੈ, ਚਾਪਲੂਸ ਦੂਜੇ ਨੂੰ ਜ਼ਹਿਰ ਦਿੰਦਾ ਹੈ। ਚੇਤੇ 'ਚ ਰੱਖਣਾ, ਨਿੰਦਾ ਕਰਨ ਵਾਲਾ ਖੁਦ ਜ਼ਹਿਰ ਪੀਂਦਾ ਹੈ ਐਬ ਫਰੋਲ ਕੇ। ਜਿਹੜਾ ਚਾਪਲੂਸੀ ਕਰਨ ਵਾਲਾ ਨਾ ਉਹ ਚਲਾਕ ਹੈ, ਉਹ ਦੂਜੇ ਨੂੰ ਜ਼ਹਿਰ ਪਿਆਉਂਦਾ ਹੈ। ਕਿਵੇਂ ਪਿਆਉਂਦਾ? ਉਹਦੀਆਂ ਅੱਖਾਂ 'ਤੇ ਪੱਟੀ ਬੰਨ੍ਹਦਾ ਮੋਟੀ, ਵੀ ਉਹਨੂੰ ਆਪਣਾ ਆਪ ਨਜ਼ਰ ਨਾ ਆਵੇ।
ਉਹਦੇ ਪੈਰਾਂ ਨੂੰ ਸੰਗਲ ਮਾਰਦਾ ਵੀ ਇਹ ਚੰਗੇ ਪਾਸੇ ਤੁਰ ਨਾ ਪਏ। ਇਹਨੂੰ ਪਹਿਲਾਂ ਹੀ ਭੁਲੇਖਾ ਪਾਈ ਛੱਡੋ ਵੀ ਤੂੰ ਤਾਂ ਪਹੁੰਚ ਗਿਆ, ਤੂੰ ਤਾਂ ਬਹੁਤ ਮਹਾਨ ਹੈ, ਤੈਨੂੰ ਕੋਈ ਸਿੱਖਣ ਦੀ ਲੋੜ ਨਹੀਂ, ਕੁਝ ਗ੍ਰਹਿਣ ਕਰਨ ਦੀ ਲੋੜ ਨਹੀਂ। ਉਹ ਮੱਠਾ ਮੱਠਾ, ਜਿਹਨੂੰ ਆਪਾਂ ਕਹਿੰਦੇ ਨਾ ਸਲੋ ਪੋਇਜ਼ਨ, ਸਹਿਜੇ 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 ਜ਼ਹਿਰ ਦਿੰਦੇ ਰਹਿਣਾ ਦਿੰਦੇ ਰਹਿਣਾ ਖੰਡ 'ਚ ਲਪੇਟ ਕੇ, ਉਹ ਜ਼ਹਿਰ ਹੈ। ਦੁਨੀਆ ਦੇ ਅੰਦਰ ਵੱਡੇ ਤੋਂ ਵੱਡੇ ਰਾਜਿਆਂ ਦੇ ਦਿਮਾਗ ਭ੍ਰਿਸ਼ਟ ਉਹਨਾਂ ਦੇ ਨਿਕਟਵਰਤੀਆਂ ਨੇ ਕੀਤੇ, ਗਲਤ ਸਲਾਹਾਂ ਦੇ ਕੇ ਉਹਨਾਂ ਨੂੰ ਭੁਲੇਖਾ ਪਾਈ ਰੱਖਦੇ ਸਨ, ਮਹਾਰਾਜ ਹਜ਼ੂਰ ਤੁਹਾਡੇ ਵਰਗਾ ਦੁਨੀਆ ਤੇ ਕੌਣ ਹੈ? ਉਹਨਾਂ ਨੂੰ ਲੱਗਦਾ ਸੱਚ ਹੀ ਆਂਦਾ ਹੋਏਗਾ, ਏਡਾ ਭਰੋਸੇਯੋਗ ਬੰਦਾ ਗਲਤ ਕਿਵੇਂ ਕਹਿ ਸਕਦਾ? ਪਰ ਉਹ ਮਿੱਠਾ ਜ਼ਹਿਰ ਦਿੰਦੇ ਰਹੇ। ਜਿਸ ਪਾਸੇ ਮਨੁੱਖ ਨੂੰ ਸਫ਼ਰ ਕਰਨਾ ਚਾਹੀਦਾ, ਕੋਈ ਚੰਗਿਆਈ, ਕੋਈ ਗੁਣ, ਕੋਈ ਧਰਮ, ਕੋਈ ਨੇਕੀ ਸਿੱਖਣੀ ਸੀ, ਉਹਨਾਂ ਨੇ ਪਹਿਲਾਂ ਹੀ ਬੇੜੀਆਂ 'ਚ ਬੰਨ੍ਹ ਦਿੱਤੇ ਵੀ ਨਹੀਂ, ਤੁਹਾਨੂੰ ਕੁਝ ਸਿੱਖਣ ਦੀ ਲੋੜ ਨਹੀਂ, ਤੁਸੀਂ ਤਾਂ ਹੋ ਹੀ ਰੱਬ ਦੇ ਫਰਿਸ਼ਤੇ ਇਸ ਧਰਤੀ ਤੇ ਆਏ। ਬਾਣੀ ਵਿੱਚ ਦੋ ਵਾਕ ਇਕੱਠੇ ਹੁੰਦੇ ਨੇ, ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਵਾਨਾ। ਇਕੱਠੇ ਆਉਣਗੇ ਬਹੁਤੀ ਵਾਰ ਇਹ ਦੋ ਸ਼ਬਦ ਇਕੱਠੇ, ਉਸਤਤ ਨਿੰਦਾ ਉਸਤਤ ਨਿੰਦਾ, ਉਸਤਤ ਨਿੰਦਾ ਦੋ ਬਿਵਰਜਤ। ਮਹਾਰਾਜ ਕਹਿੰਦੇ ਦੋਵੇਂ ਵਿਵਰਜਤ ਨੇ, ਇਹਨਾਂ ਤੋਂ ਬਚਣਾ ਹੈ। ਇਹ ਕੁਰਹਿਤ ਹੈ, ਆਤਮਿਕ ਕੁਰਹਿਤ। ਕਿਸੇ ਦੀ ਨਿੰਦਾ ਨਾ ਕਰੋ ਤੇ ਝੂਠੀ ਉਸਤਤ ਵੀ ਨਾ ਕਰੋ। ਜਦੋਂ ਇਹ ਉਸਤਤ ਨਿੰਦਾ ਇਕੱਠੇ ਹੋਣਗੇ ਤੇ ਇਸ ਭਾਵ ਵਿੱਚ ਆਉਣਗੇ ਵੀ ਨਾ ਕਿਸੇ ਦੀ ਨਿੰਦਾ ਕਰੋ ਤੇ ਨਾ ਫੋਕੀ ਵਡਿਆਈ ਕਰੋ, ਉਹ ਜੋ ਹੈ ਉਹਨੂੰ ਉਹੀ ਰਹਿਣ ਦਿਓ। ਇਹ ਚਸਕਾ ਨਾ ਆਪਣੇ ਜੀਵਨ ਨੂੰ ਲਾਓ, ਨਾ ਦੂਜੇ ਦੇ ਜੀਵਨ ਨੂੰ ਲਾਓ। ਇਹ ਪਾਪ ਹੈ। ਕਿਸੇ ਨੂੰ ਭੁਲੇਖੇ 'ਚ ਰੱਖਣਾ ਬੜਾ ਵੱਡਾ ਪਾਪ ਹੈ। ਕਿ ਕੋਈ ਬੰਦਾ ਸਫ਼ਰ ਕਰ ਰਿਹਾ ਹੈ ਤੇ ਉਹਨੂੰ ਇਹ ਦੱਸਣ ਦੀ ਬਜਾਏ ਵੀ ਭਾਈ ਤੂੰ ਸੁਚੇਤ ਰਹੀਂ, ਰਸਤੇ 'ਚ ਆਹ ਸਮੱਸਿਆਵਾਂ ਨੇ, ਇੱਥੇ ਇੱਥੇ ਖਤਰਾ ਹੈ, ਤੁਸੀਂ ਉਹਨੂੰ ਆਖਦੇ ਜਾਓ ਵੀ ਨਹੀਂ ਨਹੀਂ ਕੋਈ ਖਤਰਾ ਨਹੀਂ, ਉੱਥੇ ਤਾਂ ਬੜੀ ਸਹਾਇਤਾ ਹੈ, ਬੜੇ ਚਾਨਣ ਨੇ, ਤੂੰ ਤੁਰਿਆ ਚੱਲ ਅੱਖਾਂ ਮੀਟ ਕੇ, ਅਗਲਾ ਖੂਹ 'ਚ ਡਿੱਗ ਪਏ। ਇਹਦਾ ਮਤਲਬ ਤੁਸੀਂ ਪਾਪ ਕੀਤਾ ਇਹਨਾਂ ਨੂੰ ਭੁਲੇਖੇ 'ਚ ਰੱਖਿਆ, ਹਨੇਰੇ 'ਚ ਰੱਖਿਆ ਤੁਸੀਂ। ਇਸ ਵਾਸਤੇ ਸਾਹਿਬ ਸਤਿਗੁਰੂ ਮਹਾਰਾਜ ਨੇ, ਮੈਂ ਅੱਗੇ ਵੀ ਇਹ ਕਈ ਵਾਰ ਉਦਾਹਰਣ ਦਿੱਤੀ ਹੈ, ਨੇਕ ਬਖਤ ਲੋਕ ਜਿਹੜੇ ਨੇ ਉਹ ਆਪਣੇ 'ਚ ਗੁਣ ਹੋਵੇ ਵੀ ਨਾ, ਤੇ ਜਦੋਂ ਕੋਈ ਉਹਨਾਂ ਦੇ ਗੁਣਾਂ ਦੀ ਚਰਚਾ ਉਹਨਾਂ ਦੇ ਸਨਮੁਖ ਕਰਦਾ, ਉਹ ਤਾਂ ਵੀ ਥੋੜ੍ਹਾ ਜਿਹਾ ਸ਼ਰਮ ਮਹਿਸੂਸ ਕਰਨਗੇ ਵੀ ਨਹੀਂ, ਇਹ ਆਦਤ ਨਹੀਂ ਪੈਣੀ ਚਾਹੀਦੀ, ਇਹ ਸੁਭਾਅ ਨਹੀਂ ਬਣਨਾ ਚਾਹੀਦਾ ਕਿ ਹਰ ਵੇਲੇ ਮੈਂ ਆਪਣੀ ਵਡਿਆਈ ਆਪਣੀ ਵਡਿਆਈ ਸੁਣਨ ਦਾ ਇੱਕ ਸੁਭਾਅ ਜਿਹਾ ਪਾ ਲਵਾਂ ਤੇ ਮੈਂ ਅਪਾਹਜਾਂ ਵਾਂਗੂ ਫਿਰ ਹਰ ਬੰਦੇ ਕੋਲੋਂ ਇਹੀ ਉਮੀਦ ਕਰਦਾ ਰਵਾਂ ਵੀ ਉਹ ਫਲਾਨਾ ਵੀ ਮੇਰੇ ਬਾਰੇ ਚੰਗਾ ਆਖੇ, ਢਮਕਾਣਾ ਵੀ ਆਖੇ। ਇੱਕ ਵਿਚਾਰਵਾਨ ਨੇ ਬੜਾ ਪਿਆਰਾ ਕਿਹਾ ਹੈ, ਉਹ ਕਹਿੰਦਾ ਵੀ ਜਿਨ੍ਹਾਂ ਨੂੰ ਤੁਹਾਡੀ ਚੰਗਿਆਈ ਦਾ ਗਿਆਨ ਹੈ ਉਹਨਾਂ ਨੂੰ ਸਫਾਈ ਦੇਣ ਦੀ ਲੋੜ ਨਹੀਂ, ਤੇ ਜਿਹੜੇ ਤੁਹਾਡੀ ਚੰਗਿਆਈ ਤੋਂ ਪ੍ਰਭਾਵਿਤ ਨਹੀਂ, ਉਹਨਾਂ ਤੋਂ ਉਮੀਦ ਨਾ ਰੱਖੋ। ਉਹਨਾਂ ਨੂੰ ਤੁਸੀਂ ਨਹੀਂ ਸਮਝਾ ਸਕਦੇ, ਕਨਵਿੰਸ ਨਹੀਂ ਕਰ ਸਕਦੇ। ਸਮਾਂ ਖਰਾਬ ਨਾ ਕਰੋ ਆਪਣੀ ਜ਼ਿੰਦਗੀ ਦਾ। ਪਰ ਅਸੀਂ ਬਹੁਤੀਆਂ ਟੱਕਰਾਂ ਇਸ ਪਾਸੇ ਹੀ ਮਾਰਦੇ ਹਾਂ, ਫਲਾਨਾ ਵੀ ਕਨਵਿੰਸ ਹੋ ਜਾਏ, ਫਲਾਨਾ ਵੀ ਹੋ ਜਾਏ, ਫਲਾਨਾ ਵੀ ਹੋ ਜਾਏ, ਫਲਾਨੇ ਨੂੰ ਮੈਂ ਐਵੇਂ ਕਰ ਲਵਾਂ, ਨਹੀਂ ਹੁੰਦੇ ਲੋਕ। ਇਹ ਮਿਹਨਤ ਹੀ ਫਜ਼ੂਲ ਹੈ। ਐਵੇਂ ਆਪਣੀ ਜ਼ਿੰਦਗੀ ਦਾ ਕੀਮਤੀ ਵਕਤ, ਆਪਣੀ ਐਨਰਜੀ, ਆਪਣਾ ਸਮਾਂ ਅਗਲੇ ਨੂੰ ਇਸ ਪ੍ਰਭਾਵ ਵਿੱਚ ਲੈਣ 'ਚ ਲਾਈ ਜਾਣਾ ਵੀ ਮੈਨੂੰ ਉਹ ਚੰਗਾ ਸਮਝ ਲਏ, ਚੰਗਾ ਜੇ ਉਹਨੇ ਸਮਝਣਾ ਹੋਇਆ ਸਮਝੇਗਾ, ਨਹੀਂ ਸਮਝਣਾ ਨਾ ਸਮਝੇ, ਕੀ ਫਰਕ ਪੈਂਦਾ? ਅਸੀਂ ਆਪਣੇ ਕੀਮਤੀ ਪਲ ਜੀਵਨ ਦੇ ਇਹੋ ਜਿਹੇ ਕੰਮ ਦੇ ਉੱਤੇ ਤਬਾਹ ਕਰੀਏ, ਬਰਬਾਦ ਕਰੀਏ, ਇਹਦੇ ਨਾਲੋਂ ਚੰਗਾ ਹੈ ਅਸੀਂ ਆਪਣੇ ਜੀਵਨ ਤੇ ਸਮਾਂ ਲਾਈਏ। ਜੀਵਨ ਸਾਡਾ ਹੈ, ਸਮਾਂ ਸਾਡਾ ਹੈ, ਆਪਣੇ ਤੇ ਖਰਚ ਕਰੀਏ। ਉਹ ਖਰਚ ਕਾਹਦੇ ਤੇ ਕਰਨਾ ਹੈ? ਆਪਣੇ ਮਾਈਂਡ ਨੂੰ ਡਿਵੈਲਪ ਕਰੀਏ, ਆਪਣੀ ਸੁਰਤ ਨੂੰ ਉੱਚਿਆਂ ਕਰਨ ਦਾ ਯਤਨ ਕਰੀਏ, ਆਪਣੇ ਜੀਵਨ ਨੂੰ ਘੜੀਏ, ਆਪਣੇ ਅੰਦਰ ਦੀ ਮੈਲ ਆਪ ਧੋਣ ਦਾ ਯਤਨ ਕਰੀਏ, ਤਾਂ ਕਿ ਜਿਹਨੂੰ ਸਾਰ ਹੋਏਗੀ ਉਹ ਸਮਝ ਲਏਗਾ। ਇਸ ਵਾਸਤੇ ਪਰਮੇਸ਼ਰ ਦੇ ਪਿਆਰੇ ਇਸ ਚੀਜ਼ ਤੋਂ ਉੱਪਰ ਉੱਠ ਜਾਂਦੇ ਨੇ। ਉਹਨਾਂ ਦਾ ਬਚਨ ਹੈ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਟਾਰ। ਲੋਕਨ ਕੀ ਚਤੁਰਾਈ ਉਪਮਾ ਤੇ ਬਸੰਤ। ਮੈਂ ਦੁਨੀਆ ਦੀਆਂ ਵਡਿਆਈਆਂ, ਦੁਨੀਆ ਕੀਆਂ ਵਡਿਆਈਆਂ ਕਵਨੇ ਆਵੇਂ ਕੰਮ, ਮਾਇਆ ਕਾ ਰੰਗ ਸਭ ਫਿੱਕਾ ਜਾ ਤੋ ਮਿਨਸ ਨਿਦਾਨ। ਅਰੇ ਕਹਿੰਦੇ ਮੰਨ ਲਓ ਜੇ ਰੋਜ਼ ਤੁਹਾਨੂੰ ਦਸ ਬੰਦੇ ਚੰਗਾ ਚੰਗਾ ਆਖਣ, ਤੁਹਾਡੀ ਜੈ ਜੈਕਾਰ, ਇਹਦੇ ਨਾਲ ਤੁਹਾਨੂੰ ਕੀ ਫਰਕ ਪੈਣ ਲੱਗਿਆ? ਉਹ ਸਗੋਂ ਤੁਹਾਨੂੰ ਮਾਨਸਿਕ ਤੌਰ ਤੇ ਅਪਾਹਜ ਕਰ ਦੇਣਗੇ। ਜਦੋਂ ਸਾਨੂੰ ਵਡਿਆਈ ਦੀ ਭੁੱਖ ਪੈ ਗਈ, ਕਿਸੇ ਇੱਕ ਨੇ ਵੀ ਨਿੰਦਾ ਕੀਤੀ, ਤੁਹਾਨੂੰ ਸਾਰੀ ਰਾਤ ਨੀਂਦ ਨਹੀਂ ਆਉਣੀ। ਤੁਹਾਨੂੰ ਡੋਜ਼ ਜਿਹੜੀ ਜਿਹੜੀ ਹੈ ਉਹ ਜੇ ਇਹੋ ਹੀ ਮਿਲਣ ਲੱਗ ਪਵੇ ਨਾ ਵੀ ਵਡਿਆਈ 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 ਵਡਿਆਈ, ਇੱਕ ਬੰਦੇ ਨੇ ਵੀ ਜਦੋਂ ਵਡਿਆਈ ਕਰਨ ਵਾਲੇ ਨੇ ਕੱਲ੍ਹ ਵਡਿਆਈ ਨਾ ਨਾ ਕੀਤੀ, ਤੁਹਾਨੂੰ ਵਹਿਮ ਪੈ ਜਾਣਾ ਵੀ ਕਿਤੇ ਗੁੱਸੇ ਹੋ ਗਿਆ, ਇਹਨੂੰ ਮੇਰੇ ਕਿਤੇ ਐਬ ਤੇ ਨਹੀਂ ਪਤਾ ਲੱਗ ਗਿਆ, ਤੁਹਾਨੂੰ ਖਤਰਾ ਮਹਿਸੂਸ ਹੋਣਾ ਸ਼ੁਰੂ ਹੋ ਜਾਣਾ। ਸਤਿਗੁਰੂ ਮਹਾਰਾਜ ਨੇ ਬੜੇ ਮਾਣ ਨਾਲ ਬਾਣੀ 'ਚ ਲਿਖਿਆ, ਕੋਈ ਆਖੈ ਭੂਤਨਾ ਕੋ ਕਹੇ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬੌਰਾਨਾ ਹੋ ਹਰ ਬਿਨ ਔਰ ਨਾ ਜਾਣਾ। ਲੋਕ ਕਹੈ ਕਬੀਰ ਬੌਰਾਨਾ, ਕਬੀਰ ਕਾ ਮਰਮ ਰਾਮ ਪੈ। ਕਬੀਰ ਜੀ ਵੀ ਇਹ ਕਹਿ ਕਹਿ ਰਹੇ ਨੇ, ਕਹਿੰਦੇ ਮੇਰਾ ਭੇਤ ਤਾਂ ਮੇਰਾ ਪਰਮੇਸ਼ਰ ਹੀ ਜਾਣਦਾ, ਇਹ ਨਹੀਂ ਜਾਣਦੇ, ਇਸ ਕਰਕੇ ਮੈਨੂੰ ਜੇ ਬੌਰਾ ਕਹਿੰਦੇ ਤਾਂ ਕਹੀ ਜਾਣਾ, ਇਹਨਾਂ ਨੇ ਕਹਿਣਾ, ਇਹਨਾਂ ਦੇ ਆਖਣ ਨਾਲ ਕੀ ਹੁੰਦਾ।
ਸੋ ਕਬੀਰ ਜੀ ਮਹਾਰਾਜ ਕਹਿੰਦੇ, ਕਬੀਰ ਭਾਰ ਪਰਾਈ ਸਿਰ ਚਰੈ, ਚੱਲਿਓ ਚਾਹੈ ਬਾਟ। ਬੰਦਾ ਜੀਵਨ ਦੇ ਰਸਤੇ ਦੇ ਉੱਤੇ ਲੋੜ ਦਾ ਸੁੱਖ ਹੈ ਵੀ ਮੈਂ ਸੌਖਾ ਰਵਾਂ, ਆਨੰਦਿਤ ਜੀਵਨ ਰਹੇ, ਪਰ ਪਰਾਇਆ ਭਾਰ ਸਿਰ ਤੇ ਚੁੱਕਣੋਂ ਟਲਦਾ ਨਹੀਂ। ਆਪਣੇ ਭਾਰੈ ਨਾ ਡਰੈ, ਨਾ ਹੀ ਆਪ, ਆਪਣਾ ਬੋਝ ਹੀ ਇਹਦਾ ਆਪਣਾ ਆਪਣਾ ਹੀ ਇੰਨਾ ਹੈ, ਨੈਗੇਟਿਵਿਟੀ ਆਪਣੇ ਜੀਵਨ ਚੋਂ ਹੀ ਉਪਜਦੀ ਇੰਨੀ ਜ਼ਿਆਦਾ ਹੈ ਵੀ ਉਹਦਾ ਭਾਰ ਝੱਲਣਾ ਹੀ ਔਖਾ ਹੈ, ਤੇ ਦੂਜਿਆਂ ਦਾ ਵੀ ਜਿਹੜਾ ਸਹਿੰਦਾ ਹੈ, ਦੂਜਿਆਂ ਦਾ ਵੀ ਜਿਹੜਾ ਚੁੱਕਣ ਨੂੰ ਰਾਜ਼ੀ ਹੈ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਆਗੈ ਔਘਟ ਘਾਟ, ਇਹ ਨਹੀਂ ਜਾਣਦਾ ਵੀ ਅਗਲਾ ਰਸਤਾ ਕਿੰਨਾ ਕਠਿਨ ਹੈ, ਜੀਵਨ ਦਾ ਰਸਤਾ ਕਿੰਨਾ ਓਬੜ ਖੋਬੜ ਹੈ, ਕਿੰਨਾ ਧਿਆਨ ਮੰਗਦਾ ਹੈ, ਪਰ ਇਹਦਾ ਤੇ ਧਿਆਨ ਆਪਣੇ ਸਫ਼ਰ ਵੱਲ ਹੈ ਹੀ ਨਹੀਂ, ਜੀਵਨ ਵੱਲ ਹੈ ਹੀ ਨਹੀਂ, ਭਾਰ ਚੁੱਕਣ ਵੱਲ ਹੈ, ਚੁੱਕਦਾ ਰਹਿੰਦਾ ਹੈ। ਇਹਨੂੰ ਇੱਕ ਹੋਰ ਉਦਾਹਰਣ ਨਾਲ ਸਮਝਿਆ ਜਾ ਸਕਦਾ ਹੈ। ਆਪਣੇ ਘਰ ਚੋਂ ਵੀ ਦਾਨਾ ਬੰਦਾ ਕੂੜਾ ਬਾਹਰ ਕੱਢਦਾ ਹੈ, ਘਰ ਦੀ ਸਫਾਈ ਕਰੇਗਾ, ਗੰਦਗੀ ਗਾਰਬੇਜ ਬਾਹਰ ਸੁੱਟੇਗਾ। ਮੂਰਖ ਦੂਜਿਆਂ ਦਾ ਕੂੜਾ ਵੀ ਆਪਣੇ ਘਰ ਲਿਆ ਕੇ ਸੁੱਟੇਗਾ। ਟੁੱਟੀਆਂ ਭੱਜੀਆਂ ਨਕਾਰੀਆਂ ਖਰਾਬ ਹੋਈਆਂ ਚੀਜ਼ਾਂ ਚੁੱਕੀ ਆਏਗਾ, ਚੁੱਕੀ ਆਏਗਾ, ਆਪਣੇ ਘਰ ਨੂੰ ਹੀ ਗਾਰਬੇਜ ਬਣਾ ਲਏਗਾ। ਦਾਨਾ ਆਪਣੇ ਘਰੋਂ ਗੰਦਗੀ ਕੱਢਦਾ ਹੈ, ਮੂਰਖ ਆਪਣੇ ਘਰੇ ਗੰਦਗੀ ਦੂਜਿਆਂ ਦੀ ਵੀ ਲੈ ਕੇ ਆਉਂਦਾ ਹੈ। ਦਾਨਾ ਪੁਰਖ ਉਹ ਹੈ ਜਿਹੜਾ ਆਪਣੇ ਹਿਰਦੇ ਨੂੰ ਵੀ ਸਾਫ਼ ਕਰਨ ਦਾ ਯਤਨ ਕਰ, ਆਪਣੇ ਵੀ ਔਗਣ ਧੋਣ ਦੀ ਕੋਸ਼ਿਸ਼ ਕਰਦਾ ਹੈ, ਤੇ ਮੂਰਖ ਉਹ ਹੈ ਜਿਹੜਾ ਦੂਜਿਆਂ ਦੇ ਐਬ ਵਿੱਚ, ਔਗਣ ਵਿੱਚ, ਕਮੀਆਂ ਵਿੱਚ ਚੌਵੀ ਘੰਟੇ ਸੁਰਤ ਨੂੰ ਲਾਈ ਰੱਖਦਾ ਹੈ, ਨਾ ਵੀ ਹੋਣ ਤਾਂ ਵੀ ਕੱਢਦਾ ਰਹੇਗਾ। ਉਹ ਸਮਝੋ ਹਰ ਵੇਲੇ ਗੰਦਗੀ ਢੋ ਰਿਹਾ, ਉਹਦਾ ਮਨ ਟੇਕ ਨਹੀਂ ਸਕੇਗਾ। ਇੰਨੇ ਕੂੜੇ ਵਿੱਚ ਉਹਨੂੰ ਸਾਹ ਲੈਣੇ ਔਖੇ ਹੋ ਜਾਣਗੇ, ਉਹਦਾ ਆਤਮਿਕ ਜੀਵਨ ਤੰਗ ਦਿਲੀ ਵਾਲਾ ਹੋਏਗਾ। ਸਤਿਗੁਰੂ ਪਾਸੋਂ ਲੋੜੀਏ ਮਹਾਰਾਜ ਰਹਿਮਤ ਕਰਨ। ਸਾਂਝ ਕਰੀਜੈ ਗੁਣਾ ਕੇਰੀ ਛੋੜ ਔਗਣ ਚੱਲੀਐ, ਪਹਿਰੇ ਪਟੰਬਰ ਕਰ ਅਡੰਬਰ ਆਪਣਾ ਪਿੜ ਮਲੀਐ, ਜਿੱਥੈ ਜਾਏ ਬਹੀਐ ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ, ਗੁਣਾ ਕਾ ਹੋਵੈ ਵਾਸਲਾ ਕੱਢ ਵਾਸ ਲਈਜੈ। ਮਹਾਰਾਜ ਮਿਹਰ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਆਪ ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।